ਦੇਖਦੇ ਹੋਵੋਗੇ, ਇਕੱਲੇ ਹੀ ਲੜੀ ਜਾਂਦਾ ਉਹਨਾਂ ਉੱਥੇ। ਮੂਹਰੇ ਇੱਕ ਦਿਨ harsimrat kaur ਬੋਲਣ ਲੱਗੀ ਸੀ, ਮੈਂ ਕਿਹਾ ਬਹਿ ਜਾ ਬੀਬਾ, ਤੁਹਾਡੇ ਹੀ ਪਵਾਏ ਹੋਏ ਨੇ ਪੁਆੜੇ ਸਾਰੇ, ਬਹਿ ਜਾ। ਬਹਿ ਗਈ ਫਿਰ। ਉਹਨਾਂ ਨੂੰ ਵੀ ਇਹੋ ਜਿਹੇ ਭਮੱਕੜ ਪਹਿਲਾਂ ਕਦੇ ਟੱਕਰੇ ਨਹੀਂ ਸੀ। ਆਪਾਂ ਤਾਂ ਭਮੱਕੜਾਂ ਵੱਡਾ ਬੱਲਮ ਭਾਲਦੇ ਫਿਰਦੇ ਆਂ, ਵਿੱਚ ਵੱਜਦੇ ਆਂ ਬੱਲਬ ਫਿਊਜ਼ ਬੱਲਬ ਫਿਊਜ਼, ਕਿਉਂਕਿ ਮੇਰਾ ਹੱਕ ਹੈ ਉਹ ਉੱਥੇ ਬੋਲਣਾ ਮੇਰਾ ਹੱਕ ਹੈ। ਉਹ ਹੱਕ ਤੁਸੀਂ ਮੈਨੂੰ ਦਿੱਤਾ। ਫਿਰ ਉਹ ਵਿਚਾਲੇ ਕਿਉਂ, ਵਿੱਚ ਕਿਉਂ ਟੋਕਦੀ ਆ ਉਹ, ਜਦੋਂ ਦਾ ਉਹਦੀ ਵਾਰੀ ਨਹੀਂ ਆਈ? ਸੋ ਵੀਰੋ, ਮੈਂ ਸੱਚ ਬੋਲਦਾ ਸੀ ਉੱਥੇ, ਇਸ ਕਰਕੇ ਉਹਨੂੰ ਬੋਲਣਾ ਪੈ ਗਿਆ ਮੂਹਰੋਂ। ਜਦੋਂ ਮੈਂ ਰੋਕਿਆ, ਸਪੀਕਰ ਨੇ ਉਹਨੂੰ ਬਿਠਾਤਾ। ਸੋ ਵੀਰੋ, ਮੈਂ ਇਸੇ ਤਰ੍ਹਾਂ ਤੁਹਾਡੇ ਹੱਕਾਂ ਦੀ ਲੜਾਈ ਲੜਦਾ ਰਹੂੰਗਾ। ਮੇਰੀ ਆਵਾਜ਼ ਨੂੰ ਮਸ਼ਹੂਰ ਕਿਹਨੇ ਕੀਤਾ ਸੀ? ਸਾਢੇ ਸਤਾਰਾਂ ਸਾਲ ਦੀ ਉਮਰ ਸੀ, ਮੈਂ ਕਾਲਜ ਪੜ੍ਹਦਾ ਸੀ, ਕਲਾਕਾਰ ਬਣਾਤਾ ਤੁਸੀਂ ਮੈਨੂੰ। ਆਵਾਜ਼ ਨੂੰ ਮਸ਼ਹੂਰ ਕੀਤਾ ਲੋਕਾਂ ਨੇ ਤੁਸੀਂ, ਮੇਰੇ ਚਿਹਰੇ ਨੂੰ ਮਸ਼ਹੂਰ ਕੀਤਾ ਲੋਕਾਂ ਨੇ ਤੁਸੀਂ, ਤੇ ਜੇ ਫਿਰ ਤੁਸੀਂ ਮਸ਼ਹੂਰ ਕੀਤਾ ਤਾਂ ਫਿਰ ਆਵਾਜ਼ ਤੇ ਚਿਹਰਾ ਮੈਂ ਤੁਹਾਡੇ ਹੱਕਾਂ ਦੀ ਲੜਾਈ ਲੜਨ ਵਾਸਤੇ ਵਰਤੂੰਗਾ, ਤੁਹਾਡੇ ਵਾਸਤੇ ਵਰਤੂੰਗਾ। ਸਾਰੇ ਹੁਣ ਸੰਗਰੂਰ ਕਨੀ ਭੱਜੇ ਹੋਏ ਨੇ, ਕਾਂਗਰਸੀ ਵੀ, ਅਕਾਲੀ ਵੀ, ਭਾਜਪਾ ਵਾਲੇ, ਕਿਵੇਂ ਨਾ ਕਿਵੇਂ ਰਲ ਮਿਲ ਕੇ ਬਈ ਜਿਵੇਂ ਮਰਜ਼ੀ ਕਰੀਏ, ਜਿੰਨਾ ਮਰਜ਼ੀ ਖਰਚਾ ਹੋ ਜੇ, bhagwant maan ਨੂੰ ਹਰਾ ਲਈਏ ਕਿਰਾਂ। ਉਹ ਮੈਂ ਮਾੜਾ ਕੀ ਕਰਤਾ punjab ਦਾ? ਕਹਿੰਦੇ ਯਾਰ ਭੇਤ ਖੋਲੀ ਜਾਂਦਾ ਆਪਣੇ, ਸਾਰਾ ਕੁਝ ਦੱਸੀ ਜਾਂਦਾ ਤਾਂ। ਮੈਂ ਕਿਹਾ ਹਰਾ ਲਓ, ਹਰਾਉਂਗੇ ਤਾਂ ਤਾਂ ਜੇ ਮੈਂ ਆਪ ਲੜਦਾ ਹੋਵਾਂ। ਮੇਰੇ ਵਾਸਤੇ ਲੋਕ ਲੜਦੇ, ਤੁਸੀਂ ਲੜਦੇ ਹੋ, ਲੋਕਾਂ ਨੂੰ ਕਿਵੇਂ ਹਰਾ ਲੈਣਗੇ? ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਸੋ ਤੁਹਾਡੇ ਨਾਲ ਆ ਫਿਰਦਾ। ਕੱਲ ਰਾਤ ਇਹੋ ਜਿਹੇ ਵੇਲੇ ਫਰੀਦਕੋਟ ਜ਼ਿਲ੍ਹੇ ਦੇ ਪਿੰਡਾਂ ਸੀ, ਰਾਤ ਨੂੰ ਨੌ ਵਜੇ, ਸਾਢੇ ਨੌ ਵਜੇ ਮੋਗੇ ਬੋਲੀ ਜਾਂਦਾ ਸੀ। ਅੱਜ ਮਲੇਰਕੋਟਲੇ ਦੇ ਪਿੰਡਾਂ ਚ ਆਇਆ, ਇਹ ਨਿਕਲੇ ਆਉਣਗੇ ਇਹੋ ਜਿਹੇ ਵੇਲੇ? sukhbir badal ਇਹੋ ਜਿਹੇ ਵੇਲੇ ਰੈਲੀ ਕਰਨ ਵਾਲੀ ਸਥਿਤੀ 'ਚ ਨਹੀਂ ਹੁੰਦਾ, ਉਹ ਤਾਂ ਦਿਨੇ ਵੀ ਨਹੀਂ ਹੁੰਦਾ ਵੈਸੇ। ਕੋਈ ਪਤਾ ਨਹੀਂ ਕੀ ਕਹਿ ਦੇ। ਦੋ ਤਿੰਨ ਵਾਰੀਆਂ ਆਪਦੇ ਸਕੇ ਪਿਓ ਨੂੰ ਕਹਿ ਗਿਆ, ਬਾਡੇ badal ਨੂੰ, ਕਹਿੰਦਾ ਮੇਰੇ ਪਿਤਾ ਸਮਾਨ ਹੈ ਇਹ। ਉਹਨੂੰ ਮਾਈਕ ਤੇ ਕਹਿਣਾ ਪੈਂਦਾ ਸਮਾਨ ਨਹੀਂ ਉਹ ਪਿਤਾ ਹੀ ਆ।
ਕੋਈ ਪਤਾ ਨਹੀਂ ਕਿੱਥੇ ਧਿਆਨ ਰਹਿੰਦਾ ਉਹਦਾ। ਉਹ ਸਾਡੇ ਮਸੀਹੇ ਬਣਾ ਰੱਖੇ ਯਾਰ। ਸੋ ਵੀਰੋ, ਜਿੰਨਾ ਪੈਸਾ ਆਇਆ ਐਮਪੀ ਲੈਡ ਦਾ, ਇੱਕ ਇੱਕ ਰੁਪਈਆ, ਹੋ ਸਕਦਾ ਕਿਸੇ ਪਿੰਡ 'ਚ ਘੱਟ ਗਿਆ ਹੋਵੇ, ਕਿਸੇ ਪਿੰਡ 'ਚ ਵੱਧ ਗਿਆ ਹੋਵੇ, ਪਰ ਮੈਂ ਦਰਿਆਤ ਨਹੀਂ ਕੀਤੀ। ਮੈਂ ਇਹ ਨਹੀਂ ਪੁੱਛਿਆ ਕਿ ਕਿੰਨੀਆਂ ਵੋਟਾਂ ਪਾਈਆਂ ਨੇ, ਕਿੰਨੀਆਂ ਵੋਟਾਂ ਪਾਓਗੇ ਨਾ। ਮੈਂ ਕਹਿਣਾ ਜੇ ਨੌਜਵਾਨ ਮੁੰਡੇ ਕਹਿੰਦੇ ਜੀ ਓਪਨ ਜਿੰਮ ਦੇ ਦਿਓ, ਲਓ ਵਧੀਆ ਗੱਲ ਹੈ ਯਾਰ, ਓਪਨ ਜਿੰਮ ਲਾਓ। ਕੋਈ ਮੁੰਡੇ ਕਹਿੰਦੇ ਲਾਇਬ੍ਰੇਰੀ ਬਣਾਉਣੀ ਹੈ, ਲਓ ਜੀ। ਮੈਂ ਇਹਨਾਂ ਵਾਂਗੂ ਤੰਗ ਦਿਲੀ ਦੀ ਰਾਜਨੀਤੀ ਨਹੀਂ ਕਰਦਾ, ਅਕਾਲੀਆਂ ਕਾਂਗਰਸੀਆਂ ਵਾਂਗੂ ਵੀ ਆਹ ਗਲੀ ਚੋਂ ਝਾੜੂ ਵਾਲੇ ਨੂੰ ਵੋਟਾਂ ਵੱਧ ਪੈ ਗਈਆਂ, ਦੋ ਪੁਲੀਆਂ ਹੀ ਪੱਟ ਦੋ। ਲੈ, ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ। ਤੁਸੀਂ ਵਿਚਾਰਕ ਲੜਾਈ ਲੜੋ, ਮੁੱਦਿਆਂ ਦੀ ਰਾਜਨੀਤੀ ਕਰੋ। ਮੁੰਡੇ ਸਾਡੇ ਵਿਹਲੇ ਫਿਰਦੇ ਆ ਬੇਰੁਜ਼ਗਾਰੀ ਕਰਕੇ, ਕੋਈ ਕੰਮ ਤੇ ਲਾਓ। ਕੈਪਟਨ ਕਹਿੰਦਾ ਸੀ ਘਰ ਘਰ ਨੌਕਰੀ ਦੇ ਦੂੰਗਾ, ਮੈਂ ਕਹਿੰਦਾ ਘਰ ਘਰ ਛੱਡ ਚਲੀ ਗਈ, ਘਰ ਛੱਡ ਕੀ ਦੇ ਦੇ, ਬਾਕੀਆਂ ਨੂੰ ਅਗਲੇ ਸਾਲ ਸ਼ੁਰੂ ਕਰ ਲਾਂਗੇ। ਦੇ ਤਾਂ ਦੇ ਨਾ, ਕਿੱਥੋਂ ਦਿੰਦੇ ਨੇ? ਨਰੇਗਾ ਦੇ ਪੈਸੇ ਨਹੀਂ ਦਿੰਦੇ। ਜਾਂ ਤਾਂ ਨਰੇਗਾ ਦਾ ਕੰਮ ਨਹੀਂ ਚੱਲਿਆ, ਜਾਂ ਜੇ ਕੰਮ ਚੱਲਿਆ ਸਾਲ ਸਾਲ ਡੂਢ ਡੂਢ ਸਾਲ ਹੋ ਗਿਆ, ਪੈਸੇ ਨਹੀਂ ਮਿਲੇ। ਕਈ ਥਾਂ ਤੇ ਤਾਂ ਹੋਰ ਵੀ ਸ਼ਰਮਨਾਕ ਦੁਖਦਾਇਕ ਹੈ, ਕੰਮ ਕਿਸੇ ਹੋਰ ਤੋਂ ਕਰਾ ਲਿਆ, ਦਿਹਾੜੀ ਆਪਦੇ ਕਿਸੇ ਚੇਤਿਆਂ ਨੂੰ ਦੇਤੀ, ਕਾਪੀਆਂ ਤੇ ਸਾਈਨ ਕਰਾ ਕੇ, ਅੰਗੂਠੇ ਲਵਾ ਕੇ ਕੱਚੀਆਂ ਕਾਪੀਆਂ ਤੇ ਪੈਸੇ ਕਢਾਏ ਨੇ ਅਸੀਂ ਬਹੁਤ ਸਾਰੀ ਜਗ੍ਹਾ ਤੇ। ਅਸੀਂ ਥੋੜੀ ਲੜਾਈ ਲੜਾਂਗੇ। ਆ ਫਿਰਦਾ ਮੈਂ ਤਾਂ ਐਂ ਵੋਟਾਂ ਤੋਂ ਪਹਿਲਾਂ ਸੀ। ਮੈਂ ਕੋਈ ਨਹੀਂ ਕਹਿੰਦਾ ਵੀ ਤੁਸੀਂ ਟੈਂਟ ਲਾਓ ਮੇਰੇ ਮੂਹਰੇ, ਮੇਜ਼ ਤੇ ਕਾਜੂ ਪਿਸਤੇ ਬਦਾਮ ਰੱਖੋ ਨਾ। ਐਂ ਆ ਇੱਥੋਂ ਤੁਰ ਕੇ ਆ ਗਿਆ, ਆ ਖੜ ਗਿਆ, ਆ ਪਿਆ ਛੋਟਾ ਜਿਹਾ ਸਪੀਕਰ, ਇਹੀ ਹਰਾਊ ਢੀਂਡਸੇ ਹੋਰਾਂ ਨੂੰ। ਸਹੀ ਹੈ ਨਾ? ਹਾਂ, ਢੀਂਡਸਾ ਤਾਂ ਮੁੱਕਰ ਹੀ ਗਿਆ। ਉਹ ਕਹਿੰਦਾ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਖੇਡਦਾ, ਕਹਿੰਦਾ ਐਤਕੀ। ਸੋ ਵੀਰੋ, ਇਹ ਹਊਆ ਜਿਹੜਾ ਸੀ ਐਮਪੀ ਦਾ, ਉਹ ਕੱਢਣਾ ਸੀ। ਅਸੀਂ ਵੀ ਤੁਹਾਡੇ ਬਣਾਏ ਹੋਏ ਆ, ਡਰੀ ਕਿਉਂ ਜਾਂਦੇ ਹੋ ਤੁਸੀਂ? ਇਹ ਲੈ ਕੇ ਆਉਂਦੇ ਨੇ ਗਾਰਦਾਂ ਨਾਲ ਏ ਕੇ ਸੰਤਾਲੀਆਂ, ਹੂਟਰ ਮਾਰ। ਬੰਦੇ ਵਾਲੀ ਗੱਲ ਹੈ ਯਾਰ, ਆਰਾਮ ਨਾਲ ਨਹੀਂ ਆ ਸਕਦੇ। ਲੋਕਾਂ ਨੂੰ ਖਤਾਨਾ ਚ ਲਾਉਂਦੇ ਆਉਂਦੇ ਹੋ।
ਗਰੀਬ ਦੀ ਹਾਅ ਤੇ ਪ੍ਰਮਾਤਮਾ ਦੀ ਦਰਗਾਹ ਇੱਕੋ ਹੀ ਗੱਲ ਹੁੰਦੀ ਹੈ। ਵੀਰੋ, ਇੱਕ ਮੈਨੂੰ ਬੰਦਾ ਮਿਲਿਆ, ਉਦੋਂ sukhbir badal ਡਿਪਟੀ ਮੁੱਖ ਮੰਤਰੀ ਸੀ। sukhbir badal ਦੀਆਂ ਕਾਰਾਂ ਦੇ ਕਾਫਲੇ ਨੇ ਇੱਕ ਖੱਚਰ ਰੇਹੜੇ ਵਾਲੇ ਦੇ ਫੇਟ ਮਾਰ ਕੇ ਪਲਟਾਤਾ ਖਤਾਨਾ 'ਚ, ਖੱਚਰ ਜ਼ਖਮੀ ਹੋ ਗਈ, ਨੁਕਸਾਨ ਹੋ ਗਿਆ, ਦਿਹਾੜੀ ਖੜ ਗਈ। ਉਹ ਕਿਤੇ ਮੈਨੂੰ ਮਿਲਿਆ, ਉਹਨੇ ਮੈਨੂੰ ਕਹਾਣੀ ਦੱਸੀ ਸਾਰੀ। ਮੈਂ ਕਿਹਾ ਯਾਰ ਬਹੁਤ ਮਾੜਾ ਹੋਇਆ, ਤੂੰ ਹੁਣ ਕੀ ਕਰਦਾ ਹੁੰਨਾ? ਉਹ ਕਹਿੰਦਾ ਜੀ ਮੈਂ ਗਰੀਬ ਹਾਂ, ਮੈਂ ਕੀ ਕਰ ਸਕਦਾ, ਮੈਂ ਤਾਂ ਬਦਦੁਆ ਹੀ ਦਿੰਨਾ, ਹਰੇਕ ਸਾਹ ਤੋਂ ਬਾਅਦ ਬਦਦੁਆ ਨਿਕਲਦੀ ਹੈ। ਤੇ ਉਹ ਬਦਦੁਆ ਵੀਰੋ ਪਹੁੰਚ ਵੀ ਗਈ ਪ੍ਰਮਾਤਮਾ ਦੇ ਘਰ ਤੱਕ, ਤੇ ਉਹਨੇ ਫਿਰ ਪੱਕੇ ਪੈਂਚਰ ਪ੍ਰਮਾਤਮਾ ਨੇ ਲਾ ਵੀ ਦਿੱਤੇ। ਉਹ ਕਹਿੰਦਾ ਮੈਂ ਤਾਂ ਹਰੇਕ ਸਾਹ ਤੋਂ ਬਾਅਦ ਇਹੀ ਕਹਿਣਾ, ਜਾ ਓਏ sukhbir ਸਿਆਂ, ਜਿਵੇਂ ਤੈਂ ਮੈਨੂੰ ਥੱਲੇ ਲਾਇਆ, ਪਰਮਾਤਮਾ ਤੈਨੂੰ ਵੀ ਕਦੇ ਐਂ ਥੱਲੇ ਲਾਊਗਾ। ਉਹ ਲਾਤਾ ਤੀਜੇ ਨੰਬਰ ਤੇ, ਤੀਜੇ ਨੰਬਰ ਤੇ ਲਾਏ ਪਏ ਨੇ, ਤੀਜੇ ਨੰਬਰ ਤੇ ਆਏ ਨੇ। ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਅਕਾਲੀ ਦਲ ਤੀਜੇ ਨੰਬਰ ਤੇ ਹੈ। ਇਸੇ ਕਰਕੇ ਬੇਸ਼ਰਮੀ ਦੇ ਮਾਰੇ badal ਹੋਰੀ ਤੇ ਉਹਦਾ ਮੁੰਡਾ ਵਿਧਾਨ ਸਭਾ 'ਚ ਘੱਟ ਹੀ ਆਉਂਦੇ ਆ, ਕਿਉਂਕਿ ਪਿਛਲੀਆਂ ਕੁਰਸੀਆਂ ਤੇ ਬੈਠਣ ਦੀ ਆਦਤ ਹੈ ਨਹੀਂ, ਮੂਹਰਲੀਆਂ ਕੁਰਸੀਆਂ ਤੁਸੀਂ ਦਿੱਤੀਆਂ ਹੈ ਨਹੀਂ। ਆਹ ਫਰਕ ਹੈ। ਆਪਾਂ ਤਾਂ ਇੱਕੋ ਪੱਤਨ ਦਾ ਪਾਣੀ ਪੀਂਦੇ ਆ, ਆਪਣੀਆਂ ਰਿਸ਼ਤੇਦਾਰੀਆਂ ਨੇ ਆਪਸ 'ਚ, ਪਿੰਡਾਂ ਵਾਲਿਆਂ ਧੱਕੇ ਖਾ ਕੇ ਖੇਤੀਆਂ ਕਰਕੇ ਵੱਡੇ ਹੋਏ ਆ।